ਜੇਕਰ ਦਿੱਲੀ ਸਿੱਖਿਆ ਡਾਇਰੈਕਟਰ ਦੇ ਸਾਲਾਨਾ ਛੁੱਟੀਆਂ ਦੇ ਕੈਲੰਡਰ ਤੇ ਨਿਗਾਹ ਮਾਰੋ ਤਾਂ ਸਕੂਲ ਗਿਆਰਾਂ ਮਈ ਤੋਂ ਬੰਦ ਹੋਣ ਦੀ ਸੰਭਾਵਨਾ ਹੈਗੀ ਹੈ। ਪਾਰਟੀ ਨੇ ਸਵੇਰੇ ਐਲਾਨ ਕੀਤਾ ਕਿ ਰਾਹੁਲ ਗਾਂਧੀ ਰਾਏਬਰੇਲੀ ਤੋਂ ਲੋਕ ਸਭਾ ਚੋਣ ਲੜਨਗੇ, ਜੋ ਪਹਿਲਾਂ ਉਹਨਾਂ ਦੀ ਮਾਂ ਦੀ ਸੀਟ ਸੀਗੀ। ਪੱਛਮੀ ਬੰਗਾਲ ਦੇ ਰਾਜਪਾਲ ਦੇ ਉੱਤੇ ਯੌਨ ਸ਼ੋਸ਼ਣ ਦਾ ਦੋਸ਼ ਲੱਗਿਆ। ਸਵਾਗਤ ਹੈ ਦੋਸਤੋ, ਪ੍ਰੋਗਰਾਮ Khabar point ਲੈ ਕੇ ਮੈਂ ਸ਼ਿਵਿੰਦਰ ਹਾਜ਼ਰ ਹਾਂ। ਦੇਸ਼ ਦੁਨੀਆ ਤੇ ਤਮਾਮ ਪੰਜਾਬ ਦੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ। ਵੱਡੀਆਂ ਖਬਰਾਂ ਦੇ ਵਿੱਚੋਂ ਗੱਲ ਕਰੀਏ ਤਾਂ ਜੋ ਸਾਡੇ ਸਾਹਮਣੇ ਨੇ ਉਹਦੇ ਵਿੱਚ ਸਭ ਤੋਂ ਪਹਿਲੀ ਖਬਰ ਦੋਸਤੋ ਇਸ ਮੁੱਦੇ ਦੇ ਉੱਤੇ ਆ ਜਾਂ ਇਸ ਨੁਕਤਾ ਨਜ਼ਰ ਦੇ ਉੱਤੇ ਟਿਕੀ ਹੋਈ ਹੈ ਕਿ ਫਿਲਹਾਲ ਜਿਵੇਂ ਚੋਣਾਂ ਦਾ ਮੌਸਮ ਵਧਿਆ ਉਸੇ ਤਰ੍ਹਾਂ ਚੋਣਾਂ ਦੀ ਗਰਮੀ ਵਧੀ ਹੈ, ਮੌਸਮੀ ਗਰਮੀ ਵੀ ਵਧਣ ਲੱਗੀ ਹੋਈ ਹੈ, ਕਿਉਂਕਿ ਕਈ ਰਾਜਾਂ ਦੇ ਵਿੱਚ ਹੀਟ ਵੇਵ ਅਲਰਟ ਜਾਰੀ ਹੋ ਗਿਆ। ਝਾਰਖੰਡ ਦੇ ਸਮੇਤ ਕੁਝ ਰਾਜਾਂ ਦੇ ਵਿੱਚ ਗਰਮੀਆਂ ਦੀਆਂ ਛੁੱਟੀਆਂ ਹੋ ਗਈਆਂ। ਇਸ ਤਰ੍ਹਾਂ ਦਿੱਲੀ ਦੇ ਵਿੱਚ ਵੀ ਤਾਪਮਾਨ ਵਧਣ ਦੇ ਮੱਦੇਨਜ਼ਰ ਸਕੂਲ ਜਿਹੜੇ ਨੇ ਉਹ ਬੰਦ ਹੋਣ ਦਾ ਇੰਤਜ਼ਾਰ ਕਰ ਰਹੇ ਹੈਗੇ ਨੇ। ਦਿੱਲੀ ਸਰਕਾਰ ਨੇ ਫਿਲਹਾਲ ਗਰਮੀਆਂ ਦੀਆਂ ਛੁੱਟੀਆਂ ਦਾ ਐਲਾਨ ਨਹੀਂ ਕੀਤਾ ਹੈਗਾ। ਜੇਕਰ ਦਿੱਲੀ ਸਿੱਖਿਆ ਡਾਇਰੈਕਟਰ ਤੇ ਸਾਲਾਨਾ ਛੁੱਟੀਆਂ ਦੇ ਕੈਲੰਡਰ ਤੇ ਨਿਗਾਹ ਮਾਰੋ ਤਾਂ ਸਕੂਲ ਗਿਆਰਾਂ ਮਈ ਤੋਂ ਬੰਦ ਹੋਣ ਦੀ ਸੰਭਾਵਨਾ ਹੈਗੀ ਹੈ। ਇੱਧਰ ਪੰਜਾਬ ਦੀਆਂ ਖਬਰਾਂ ਦੇ ਵੱਲ ਜੇ ਆਈਏ, ਪੰਜਾਬ ਦੇ ਵਿੱਚ ਜਿਹੜਾ ਸਿਆਸੀ ਮਾਹੌਲ, ਸਿਆਸੀ ਪਾਰਾ ਵਧਿਆ ਹੋਇਆ, ਸੋ ਦਸ ਮਈ ਤੱਕ ਜਿਹੜਾ ਹੈਗਾ ਵਾ ਲੱਗਦਾ ਕਿ ਥੋੜ੍ਹਾ ਜਿਹਾ ਮੌਸਮ ਹੈ, ਮੌਸਮ ਦੇ ਵਿੱਚ ਭਵਿੱਖਬਾਣੀ ਕੀਤੀ ਆ। ਮੌਸਮ ਪੰਜਾਬ ਤੇ ਹਰਿਆਣਾ ਦੇ ਵਿੱਚ ਇੱਕਦਮ ਮੌਸਮ ਜਿਹੜਾ ਕੁਝ ਹਿੱਸਿਆਂ ਵਿੱਚ ਬਦਲੂਗਾ ਤੇ ਨਾਲ ਦੀ ਨਾਲ ਹੀ ਬਾਰਿਸ਼ ਹੋਣ ਦੀ ਸੰਭਾਵਨਾ ਦੀ ਪੇਸ਼ੀਨਗੋਈ ਵੀ ਕੀਤੀ ਗਈ ਹੈ। ਦੋਸਤੋ, ਅੰਮ੍ਰਿਤਸਰ ਦੇ ਵਿੱਚ ਹੁਣ ਵੋਟਰਾਂ ਨੂੰ ਜਾਗਰੂਕ ਕਰਨ ਦੇ ਲਈ ਜਿਹੜਾ ਹੈਗਾ ਜ਼ਿਲ੍ਹਾ ਲਗਾਤਾਰ ਦੂਜੀ ਵਾਰ ਅਵਲ ਰਿਹਾ, ਮਤਲਬ ਵੋਟ ਪ੍ਰਤੀਸ਼ਤ ਉਰੇ ਸਭ ਤੋਂ ਜ਼ਿਆਦਾ ਜ਼ਿਆਦਾ ਹੁੰਦੀ ਹੈ ਅੰਮ੍ਰਿਤਸਰ ਦੇ ਵਿੱਚ। ਇਸ ਤੋਂ ਬਿਨਾਂ ਪੰਜਾਬ ਦੇ ਵਿੱਚ ਜਿਹੜੇ ਸਿਆਸੀ ਮਾਹੌਲ ਕਿਸ ਤਰ੍ਹਾਂ ਦਾ, ਰਾਏਬਰੇਲੀ ਤੋਂ ਰਾਹੁਲ ਗਾਂਧੀ ਚੋਣ ਲੜਨਗੇ, ਕੌਮਾਂਤਰੀ ਖਬਰ ਪਹਿਲਾਂ ਸਾਂਝੀ ਕਰ ਲਈਏ। ਰਾਏਬਰੇਲੀ ਹਲਕੇ ਤੋਂ ਲੋਕ ਸਭਾ ਚੋਣ ਕਾਂਗਰਸ ਦੇ ਰਾਹੁਲ ਗਾਂਧੀ ਨੇ ਆਪਣੇ ਕਾਗਜ਼ ਦਾਖਲ ਕਰ ਦਿੱਤੇ ਨੇ। ਇਸ ਮੌਕੇ ਉਹਨਾਂ ਦੀ ਮਾਂ ਸੋਨੀਆ ਗਾਂਧੀ, ਭੈਣ ਪ੍ਰਿਯੰਕਾ ਵਾਡਰਾ ਤੇ ਪਾਰਟੀ ਦੇ ਪ੍ਰਧਾਨ ਮਲਿਕ ਅਰਜਨ ਖੜਗੇ ਉਹਨਾਂ ਦੇ ਨਾਲ ਸੀਗੇ। ਇਸ ਤੋਂ ਪਹਿਲਾਂ ਨਾਮਜ਼ਦਗੀ ਲਈ ਆਪਣੀ ਮਾਂ ਸੋਨੀਆ ਗਾਂਧੀ ਤੇ ਭੈਣ ਪ੍ਰਿਯੰਕਾ ਵਾਡਰਾ ਦੇ ਨਾਲ ਇੱਥੇ ਪੁੱਜੇ ਸੀ। ਰਾਹੁਲ ਨੇ ਆਪਣੀ ਮਾਂ ਸੋਨੀਆ ਗਾਂਧੀ ਤੇ ਭੈਣ ਪ੍ਰਿਯੰਕਾ ਵਾਡਰਾ, ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ ਤੇ ਹੋਰਾਂ ਨਾਲ ਫੁਰਸਤਗੰਜ ਹਵਾਈ ਅੱਡੇ ਤੇ ਉੱਤੇ ਉਤਰੇ। ਪਾਰਟੀ ਦੇ ਜਿਹੜੇ ਕਿਸ਼ੋਰੀ ਲਾਲ ਸ਼ਰਮਾ ਨੂੰ ਅਮੇਠੀ ਤੋਂ ਮੈਦਾਨ ਵਿੱਚ ਖੜਾਇਆ ਗਿਆ। ਸ਼ਰਮਾ ਨੇ ਵੀ ਜਿਹੜਾ ਹੈਗਾ ਕਾਗਜ਼ ਦਾਖਲ ਕੀਤੇ ਨੇ। ਪਾਰਟੀ ਨੇ ਸਵੇਰੇ ਐਲਾਨ ਕੀਤਾ ਕਿ ਰਾਹੁਲ ਗਾਂਧੀ ਰਾਏਬਰੇਲੀ ਤੋਂ ਲੋਕ ਸਭਾ ਚੋਣ ਲੜਨਗੇ, ਜੋ ਪਹਿਲਾਂ ਉਹਨਾਂ ਦੀ ਮਾਂ ਦੀ ਸੀਟ ਸੀਗੀ, ਚੋਣ ਖੇਤਰ ਚੁਣਿਆ। ਪਾਰਟੀ ਨੇ ਜਿਹੜਾ ਬਿਆਨ ਦੇ ਵਿੱਚ ਕਿਹਾ ਕਿ ਰਾਹੁਲ ਗਾਂਧੀ ਦੇ ਕਰੀਬੀ ਸਾਥੀ ਕਿਸ਼ੋਰੀ ਲਾਲ ਸ਼ਰਮਾ ਨੂੰ ਅਮੇਠੀ ਲੋਕ ਸਭਾ ਤੋਂ ਚੋਣ ਮੈਦਾਨ ਦੇ ਵਿੱਚ ਲੜਾਇਆ ਜਾਏਗਾ। ਦੋਹਾਂ ਦਾ ਐਲਾਨ ਹੋ ਚੁੱਕਿਆ ਵਾ।
ਜਦ ਕਿ ਮੋਦੀ ਨੇ ਵੀ ਤੰਜ ਕੱਸ ਦਿੱਤਾ ਕਿ ਜੀ ਵਾਇਨਾਡ ਦੇ ਵਿੱਚ ਹਾਰ ਦੇ ਡਰੋਂ ਸ਼ਹਿਜ਼ਾਦਾ ਰਾਏਬਰੇਲੀ ਦੇ ਵਿੱਚ ਗਿਆ। ਮਸਲਾ ਅਸਲ ਵਿੱਚ ਇਹ ਨਹੀਂ ਹੈਗਾ, ਮਸਲਾ ਇਹ ਹੈ ਕਿ ਤਾਂ ਕੋਈ ਮੋਦੀ ਨੂੰ ਵੀ ਪੁੱਛ ਸਕਦਾ ਸੀ ਕਿ ਦੋ ਹਜ਼ਾਰ ਚੌਦਾਂ ਦੀ ਇਲੈਕਸ਼ਨ ਵਿੱਚ ਤੁਸੀਂ ਵੀ ਦੋ ਹਲਕਿਆਂ ਤੋਂ ਚੋਣ ਲੜੀ ਸੀਗੀ, ਹਾਲਾਂਕਿ ਦੋਹਾਂ ਚੋਂ ਜਿੱਤੇ ਸੀ ਤੁਸੀਂ, ਉਹ ਵੱਖਰੀ ਗੱਲ ਹੈ, ਪਰ ਤੁਹਾਡੇ ਉੱਤੇ ਵੀ ਇਹ ਗੱਲ ਲਾਗੂ ਹੁੰਦੀ ਹੈ ਕਿ ਕੀ ਤੁਹਾਨੂੰ ਵੀ ਕੋਈ ਡਰ ਵਗੈਰਾ ਦਾ ਜਿਹੜੀ ਸੰਭਾਵਨਾ ਲੱਗ ਰਹੀ ਸੀਗੀ। ਸੋ ਇਹ ਚੋਣਾਂ ਦੇ ਵਿੱਚ ਇੱਕ ਆਪਣੇ ਹਿਸਾਬ ਦੇ ਨਾਲ ਨਾ ਹਰੇਕ ਕੋਈ ਆਪਣੀ ਨੂਰਾ ਕੁਸ਼ਤੀ ਕਰਦਾ ਹੈ, ਆਪਣੀ ਆਪਣੀ ਵਿਆਖਿਆ ਕਰਦਾ ਹੈ। ਇਹਦੇ ਨਾਲ ਹੀ ਗੱਲ ਕਰੀਏ ਪੱਛਮੀ ਬੰਗਾਲ ਦੇ ਰਾਜਪਾਲ ਦੇ ਉੱਤੇ ਯੌਨ ਸ਼ੋਸ਼ਣ ਦਾ ਦੋਸ਼ ਲੱਗਿਆ, ਸਰੀਰਕ ਸ਼ੋਸ਼ਣ ਦਾ ਦੋਸ਼ ਲੱਗਿਆ। ਉੱਥੇ ਕੰਮ ਕਰਨ ਵਾਲੀ ਜਿਹੜੀ ਹੈਗੀ ਰਾਜ ਭਵਨ ਦੇ ਵਿੱਚ ਇੱਕ ਔਰਤ ਨੇ ਲਾਇਆ। ਰਾਜਪਾਲ ਸੀ ਵੀ ਆਨੰਦ ਬੋਸ ਨੇ ਦੇ ਵਿੱਚ ਜਿਹੜਾ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ ਜਿਹੜਾ ਇਹ ਗੱਲਬਾਤ ਹੈ, ਇਹਦੇ ਇਸ ਉਸ ਸਮੇਂ ਗਹਿਰਾ ਹੋ ਗਿਆ ਜਦੋਂ ਟੀ ਐਮ ਸੀ ਨੇ ਰਾਜ ਭਵਨ ਦੇ ਵਿੱਚ ਇੱਕ ਮਹਿਲਾ ਜਿਹੜਾ ਹੈਗਾ ਸੰਵਿਦਾ ਕਰਮਚਾਰੀ ਦੇ ਮਾਮਲੇ ਦਾ ਮੁੱਦਾ ਉਠਾਇਆ। ਆਰੋਪ ਲਗਾਇਆ ਗਿਆ ਕਿ ਰਾਜਪਾਲ ਨੇ ਛੇੜਖਾਨੀ ਕੀਤੀ ਹੈ। ਬੋਸ ਨੇ ਪਲਟਵਾਰ ਕਰਦੇ ਹੋਏ ਕਿਹਾ ਕਿ ਸੱਚਾਈ ਦੀ ਜਿੱਤ ਹੋਊਗੀ, ਇਸ ਲਈ ਇਸ ਤਰ੍ਹਾਂ ਜਿਹੜੇ ਹੈਗੇ ਆ ਘੜੇ ਜਾ ਰਹੇ ਨੈਰੇਟਿਵ ਨੂੰ ਉਹ ਸਹੀ ਨਹੀਂ ਮੰਨਦੇ। ਇਹਦੇ ਵਿੱਚ ਰਾਜਪਾਲ ਨੇ ਵੀਰਵਾਰ ਨੂੰ ਰਾਤ ਨੂੰ ਆਦੇਸ਼ ਜਾਰੀ ਕਰਕੇ ਪੁਲਿਸ ਅਤੇ ਰਾਜ ਦੇ ਵਿੱਤ ਮੰਤਰੀ ਚੰਦਰਿਮਾ ਭੱਟਾਚਾਰੀਆ ਦੇ ਰਾਜ ਭਵਨ ਵਿੱਚ ਪ੍ਰਵੇਸ਼ ਦੇ ਉੱਤੇ ਰੋਕ ਲਾ ਦਿੱਤੀ ਗਈ ਹੈ। ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਦੇ ਮੁਤਾਬਕ ਬੋਸ ਨੇ ਕਿਹਾ ਕਿ ਅਗਰ ਜੇਕਰ ਕੋਈ ਮੈਨੂੰ ਬਦਨਾਮ ਕਰਕੇ ਕੁਝ ਚੁਣਾਵੀ ਫਾਇਦਾ ਕਰਨਾ ਚਾਹੁੰਦਾ ਤਾਂ ਭਗਵਾਨ ਉਹਦਾ ਭਲਾ ਕਰੇ, ਲੇਕਿਨ ਉਹ ਬੰਗਾਲ ਦੇ ਭ੍ਰਿਸ਼ਟਾਚਾਰ ਤੇ ਹਿੰਸਾ ਦੇ ਖਿਲਾਫ ਮੇਰੀ ਲੜਾਈ ਨਹੀਂ ਰੋਕ ਸਕਦੇ। ਹੁਣ ਸਵਾਲ ਇਹ ਆ ਗਿਆ ਕਿ ਰਾਜਪਾਲ ਇੱਥੇ ਰਾਜਪਾਲ ਤੇ ਪਹਿਲਾਂ ਦੋਸ਼ ਲੱਗਦੇ ਰਹੇ ਨੇ ਵੀ ਉਹ ਇੱਕ ਸਿਆਸੀ ਪਾਰਟੀ ਦੇ ਹੋ ਕੇ ਚੱਲਦੇ ਨੇ, ਮਤਲਬ BJP ਦੇ ਹੋ ਕੇ ਚੱਲਦੇ ਹੈਗੇ ਨੇ। ਮਸਲਾ ਇੱਥੇ ਇਹੀ ਆ ਜਾਂਦਾ ਵਾ ਜੇ ਉਹ ਜਦੋਂ ਰਾਜਪਾਲ ਉੱਤੇ ਇਹੋ ਜਿਹੇ ਦੋਸ਼ ਲੱਗਦੇ ਨੇ ਦੋਸਤੋ ਕਿ ਭਾਈ ਰਾਜਪਾਲ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈਗੀ ਹੈ ਕਿ ਆਪਣਾ ਉਹ ਇੱਕ ਧਿਰ ਨਾ ਬਣੇ। ਹੁਣ ਵੀ ਜਦੋਂ ਤੁਹਾਡੇ ਤੇ ਇੱਕ ਸੰਗੀਨ ਦੋਸ਼ ਲੱਗਿਆ, ਤੁਹਾਡਾ ਇਹ ਹਿੰਮਤ ਤੱਕ ਤੁਹਾਡਾ ਬਣਨਾ ਵਾ, ਇੱਕ ਨੈਤਿਕ ਤੌਰ ਤੇ ਤੁਹਾਡਾ ਪੈਮਾਨਾ ਇਹ ਬਣਦਾ ਕਿ ਤੁਸੀਂ ਕਹੋ ਵੀ ਭਾਈ ਠੀਕ ਹੈ ਮੇਰੇ ਜਾਂਚ ਕਰਵਾ ਲਓ, ਉਦੋਂ ਤੱਕ ਬਈ ਮੈਂ ਨੈਤਿਕਤਾ ਦੇ ਆਧਾਰ ਤੇ ਰਿਜ਼ਾਈਨ ਦਿੰਦਾ ਹੈਗਾ। ਇਹ ਇਹਦੇ ਨਾਲ ਤੁਹਾਡਾ ਕੱਦ ਵੱਡਾ ਹੋਣਾ ਸੀਗਾ, ਫਿਲਹਾਲ ਤੁਹਾਡਾ ਕੱਦ ਵੱਡਾ ਨਹੀਂ ਹੋਇਆ ਹੈਗਾ, ਤੁਹਾਡਾ ਕੱਦ ਜਿਹੜਾ ਹੈਗਾ ਹੋਰ ਛੋਟਾ ਹੋਇਆ। ਕਰਨਾਟਕ ਦੇ ਵਿੱਚ ਪ੍ਰਜਵਲ ਰੇਵੰਨਾ ਉੱਤੇ ਰੇਪ ਦੇ ਮਾਮਲੇ ਮਾਮਲਾ ਦਰਜ ਕੀਤਾ ਗਿਆ, ਪਿਤਾ ਦੇ ਖਿਲਾਫ ਜਿਹੜਾ ਹੈਗਾ ਅਗਵਾ ਦਾ ਵੀ ਆਰੋਪ ਲੱਗਿਆ। ਇਹ ਵੱਡਾ ਮਾਮਲਾ ਕਰਨਾਟਕ ਦੇ ਵਿੱਚ। ਕਰਨਾਟਕ ਦੇ ਵਿੱਚੋਂ ਇਸੇ ਮਾਮਲੇ ਨਾਲ ਹੀ ਜੁੜੀ ਹੋਈ ਜਿਹੜੀ ਖਬਰ ਇਹ ਵੀ ਆ ਕਿ ਕਰਨਾਟਕ ਭਾਜਪਾ ਦੇ ਵਿੱਚੋਂ ਜਿਹੜਾ ਹੈਗਾ ਕੱਢੇ ਹੋਏ ਕੇ ਐਸ ਇਸ਼ੱਪਾ ਦੇ ਬੇਟੇ ਕੇ ਈ ਕੰਤੇਸ਼ ਸਥਾਨਕ ਅਦਾਲਤ ਵਿੱਚ ਇੱਕ ਸਥਾਈ ਜਿਹੜੇ ਹੈਗੇ ਆਦੇਸ਼ ਪ੍ਰਾਪਤ ਕੀਤਾ, ਜੋ ਕਿ ਮੀਡੀਆ ਨੇ ਉਹਨਾਂ ਦੇ ਨਾਲ ਸੰਬੰਧਿਤ ਕਿਸੇ ਵੀ ਸਪਸ਼ਟ ਚਿੱਤਰ ਜਾਂ ਵੀਡੀਓ ਨੂੰ ਪ੍ਰਕਾਸ਼ਿਤ ਕਰਨ ਤੇ ਰੋਕ ਲਾਈ ਆ। ਵਰਤਮਾਨ ਵਿੱਚ ਯੌਨ ਉਤਪੀੜਨ ਦੇ ਮਾਮਲੇ ਵਿੱਚ, ਮਤਲਬ ਸਰੀਰਕ ਸ਼ੋਸ਼ਣ ਦੇ ਮਾਮਲੇ ਵਿੱਚ ਆਰੋਪਾਂ ਵਿੱਚ ਘਿਰੇ ਹੋਏ ਹਾਸਨ ਸੰਸਦ ਮੈਂਬਰ ਰੇਵੰਨਾ ਨੇ ਵੀ ਵੀਹ ਸੌ ਤੇਈ ਦੇ ਵਿੱਚ ਛਿਆਸੀ ਮੀਡੀਆ ਸੰਸਥਾਨਾਂ ਦੇ ਖਿਲਾਫ ਇਸੇ ਤਰ੍ਹਾਂ ਦਾ ਹੀ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਆਦੇਸ਼ ਪ੍ਰਾਪਤ ਕੀਤਾ ਸੀਗਾ ਕਿ ਮੇਰੀ ਕੋਈ ਵੀਡੀਓ ਫੋਟੋ ਚਲਾਈ ਨਾ ਜਾਵੇ। ਇਹਦਾ ਮਤਲਬ ਹੁਣ ਸਵਾਲ ਇੱਥੇ ਵੀ ਹੋਣ ਲੱਗ ਗਿਆ ਕਿ ਕੀ ਕਿਤੇ ਇਹ ਸੰਸਦ ਮੈਂਬਰ ਤਾਂ ਨਹੀਂ ਸਵਾਲਾਂ ਦੇ ਘੇਰੇ ਵਿੱਚ, ਇਹ ਤਾਂ ਨਹੀਂ ਕੁਝ ਉਸੇ ਤਰ੍ਹਾਂ ਕਰਨ ਲੱਗਿਆ ਹੋਇਆ। ਉਧਰ ਜਿਹੜਾ ਹਰਿਆਣਾ ਦੇ ਮੰਤਰੀ ਹੈਗੇ ਨੇ ਜੀ, ਸਾਬਕਾ ਮੰਤਰੀ ਕਹਿਣਾ ਚਾਹੀਦਾ ਹੁਣ ਤਾਂ, ਉਹ ਸਾਬਕਾ ਗ੍ਰਹਿ ਮੰਤਰੀ ਅਨਿਲ ਵਿਜ, ਉਹਨਾਂ ਨੇ ਹਾਲ ਹੀ ਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਫੇਰਬਦਲ ਤੋਂ ਬਾਅਦ ਕੈਬਨਿਟ ਤੋਂ ਬਾਹਰ ਕੀਤਾ ਗਿਆ। ਭਾਜਪਾ ਦੇ ਨੇਤਾ ਅਨਿਲ ਵਿਜ ਨੇ ਬੁੱਧਵਾਰ ਨੂੰ ਕਿਹਾ ਕਿ ਕੁਝ ਲੋਕਾਂ ਨੇ ਉਹਨਾਂ ਨੂੰ ਪਾਰਟੀ ਆਪਣੀ ਪਾਰਟੀ ਦੇ ਵਿੱਚ ਪਰਾਇਆ ਬਣਾ ਦਿੱਤਾ। ਐਨਡੀਟੀਵੀ ਦੀ ਰਿਪੋਰਟ ਦੇ ਮੁਤਾਬਕ ਅੰਬਾਲਾ ਦੇ ਇੱਕ ਰੈਲੀ ਦੇ ਨੂੰ ਸੰਬੋਧਨ ਕਰਦੇ ਹੋਏ ਭਾਜਪਾ ਨੇਤਾ ਨੇ ਕਿਹਾ, ਬਿਨਾਂ ਕਿਸੇ ਨਾਂ ਲੈ ਕਿਹਾ ਕਿ ਮੰਨਿਆ ਕਿ ਕੁਝ ਲੋਕਾਂ ਨੇ ਮੈਨੂੰ ਮੇਰੀ ਪਾਰਟੀ ਤੋਂ ਬੇਗਾਨਾ ਕੀਤਾ, ਪਰ ਕਈ ਵਾਰ ਬੇਗਾਨੇ ਆਪਣਿਆਂ ਤੋਂ ਵੀ ਜ਼ਿਆਦਾ ਕੰਮ ਆਉਂਦੇ ਹੈਗੇ ਨੇ। ਇੱਥੋਂ ਇੱਕ ਗੱਲ ਸਾਫ਼ ਹੋ ਜਾਂਦੀ ਹੈ ਕਿ ਜੋ ਅਨਿਲ ਵਿਜ ਹੈ ਉਹਦਾ ਜਿਹੜਾ ਰੋਸਾ ਹੈਗਾ ਉਹ ਪਹਿਲਾਂ ਵੀ ਚਰਚਾ ਵਿੱਚ ਆਉਂਦਾ ਰਿਹਾ ਕਿ ਆਪਣੀ ਪਾਰਟੀ ਨਾਲੋਂ ਰੁੱਸੇ ਹੋਏ ਨੇ। ਉਹ ਰੁੱਸਿਆ ਹੋਇਆ ਹੋਣਾ ਸਪਸ਼ਟ ਦਿਖਾਈ ਦੇ ਰਿਹਾ ਹੈਗਾ ਕਿ ਜਨਾਬ ਦੀ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਪਾਰਟੀ ਦੇ ਨਾਲ ਜਿਹੜੀ ਹੈਗੀ ਆ ਇੱਕ ਨਾਲ ਤਰ੍ਹਾਂ ਨਾਲ ਉਹ ਤੜਿੰਗ ਹੋਏ ਹੋਏ ਦਿਖਾਈ ਦੇ ਰਹੇ ਹੈਗੇ ਨੇ। ਅੱਗੇ ਜਾ ਕੇ ਕੀ ਸਮੀਕਰਨ ਬਣਦਾ, ਉਹ ਉਹ ਆਪਣਾ ਕੀ ਰੂਪ ਲੈਂਦੇ ਨੇ, ਇਹ ਤਾਂ ਹੁਣ ਫਿਲਹਾਲ ਬਾਅਦ ਚ ਪਤਾ ਲੱਗੂ। ਇਧਰ ਭਾਜਪਾ ਨੇ ਜਿਹੜਾ ਬ੍ਰਿਜ ਭੂਸ਼ਣ ਬ੍ਰਿਜ ਭੂਸ਼ਣ ਸ਼ਰਨ ਸਿੰਘ ਸੀ, ਜਿਹੜਾ ਬ੍ਰਿਜ ਭੂਸ਼ਣ ਸਿੰਘ ਦੇ ਪੁੱਤਰ ਨੂੰ ਜਿਹੜਾ ਹੈਗਾ ਕਰਨ ਭੂਸ਼ਣ ਸਿੰਘ ਨੂੰ ਉਮੀਦਵਾਰ ਐਲਾਨ ਦਿੱਤਾ। ਇਹਨਾਂ ਦੇ ਪਿਤਾ ਜਿਹੜਾ ਬ੍ਰਿਜ ਭੂਸ਼ਣ ਸ਼ਰਨ ਸਿੰਘ, ਉਹ BJP ਦੇ ਐਮਪੀ ਨੇ, ਜਿਹੜੇ ਕੁਸ਼ਤੀ ਫੈਡਰੇਸ਼ਨ ਦੇ ਲੀਡਰ ਸੀਗੇ। ਕੁਸ਼ਤੀ ਫੈਡਰੇਸ਼ਨ ਦੇ ਲੀਡਰ ਹੋ ਕੇ ਉਹਨਾਂ ਦੇ ਉੱਤੇ ਮਹਿਲਾ ਪਹਿਲਵਾਨਾਂ ਦੇ ਸਰੀਰਕ ਸ਼ੋਸ਼ਣ ਦਾ ਦੋਸ਼ ਲੱਗਿਆ ਸੀਗਾ। ਸਰਕਾਰ ਲਗਾਤਾਰ ਬਚਾਉਂਦੀ ਰਹੀ, ਬਾਅਦ ਵਿੱਚ ਆਖਿਰ ਜਿਹੜਾ ਹੈਗਾ ਉਹਨਾਂ ਨੂੰ ਅਸਤੀਫਾ ਦੇਣਾ ਪਿਆ ਕੁਸ਼ਤੀ ਫੈਡਰੇਸ਼ਨ ਤੋਂ, ਜਾਂ ਕੁਸ਼ਤੀ ਫੈਡਰੇਸ਼ਨ ਭੰਗ ਹੋਈ। ਇਹਨਾਂ ਨੂੰ ਦੇ ਪੁੱਤਰ ਨੂੰ ਟਿਕਟ ਦੇਣ ਦਾ ਮਤਲਬ ਇਹ ਹੈਗਾ ਕਿਉਂਕਿ ਜਦੋਂ ਪੁੱਤਰ ਨੂੰ ਪੁੱਤਰ ਦੀ ਵੀ ਇਹ ਦੋਸ਼ ਸੀਗਾ, ਜਦੋਂ ਕੁਸ਼ਤੀ ਫੈਡਰੇਸ਼ਨ ਦਾ ਇੱਕ ਟੈਂਪਰੇਰੀ ਪ੍ਰਧਾਨ ਲਾਇਆ ਗਿਆ ਸੀ ਟੈਂਪਰੇਰੀ, ਤਾਂ ਉਹ ਵੀ ਬ੍ਰਿਜ ਭੂਸ਼ਣ ਦਾ ਹੀ ਬੰਦਾ ਸੀ, ਤਾਂ ਇਹਨੇ ਜੇਤੂ ਅੰਦਾਜ਼ ਦੇ ਵਿੱਚ ਜਿਹੜਾ ਹੈਗਾ ਇੱਕ ਖੁਸ਼ੀ ਮਨਾਈ ਸੀਗੀ, ਜਿਹੜਾ ਵੀ ਮਤਲਬ ਲਓ ਜੀ ਅਸੀਂ ਤਾਂ ਜਿੱਤ ਲਏ, ਸਾਡਾ ਕੀ ਹੋ ਗਿਆ। ਇਸ ਤਰ੍ਹਾਂ ਦੀ ਮਾਨਸਿਕਤਾ ਵਾਲਿਆਂ ਨੂੰ BJP ਕਿਵੇਂ ਪੱਠੇ ਪਾ ਰਹੀ ਹੈ? ਉਹਦੇ ਪਰਿਵਾਰ ਵਿੱਚੋਂ ਟਿਕਟ ਦਿੱਤੀ ਗਈ ਹੈ। ਪਹਿਲੀ ਗੱਲ ਤਾਂ ਹੈਗੀ ਹੈ ਕਿ ਕੀ ਇਹ ਪਰਿਵਾਰ ਪਰਿਵਾਰਵਾਦ ਨਹੀਂ ਹੈਗਾ। ਦੂਜੀ ਬਾਤ ਹੈਗੀ ਹੈ ਕਿ ਤੁਸੀਂ ਜਿਹੜਾ ਹੈਗਾ ਬਲਾਤਕਾਰੀਆਂ ਨੂੰ ਟਿਕਟ ਦੇ ਰਹੇ ਹੈਗੇ ਹੋ, ਜਾਂ ਰੇਪ ਜਿਹੜੇ ਛੇੜਖਾਨੀਆਂ ਦੇ ਮਾਮਲੇ ਵਿੱਚ ਔਰਤਾਂ ਦੇ ਨਾਲ ਸ਼ੋਸ਼ਣ ਕਰਨ ਵਾਲਿਆਂ ਨੂੰ ਟਿਕਟ ਦੇ ਰਹੇ ਹੋ, ਤਾਂ ਫਿਰ ਤੁਹਾਡੀ ਜਿਹੜਾ ਬੇਟੀ ਪੜ੍ਹਾਓ ਬੇਟੀ ਬਚਾਓ ਉਹ ਸਾਰਾ ਕੁਝ ਕਿੱਥੇ ਹੈ? ਹੁਣ ਪਰਿਵਾਰਵਾਦ ਦਾ ਦੋਸ਼ ਦੂਜਿਆਂ ਉੱਤੇ ਲਾਉਣਾ ਤਾਂ ਬੜਾ ਸੌਖਾ, ਪਰ ਤੁਹਾਡਾ ਜਿਹੜਾ ਪਰਿਵਾਰਵਾਦ ਵੀ ਕਿੱਥੇ ਕਿੱਥੇ ਝਲਕਦਾ, ਥਾਂ ਥਾਂ ਝਲਕਦਾ ਹੈਗਾ, ਇਸ ਪਰਿਵਾਰਵਾਦ ਨੂੰ ਤੁਸੀਂ ਜਿਹੜਾ ਹੈਗਾ ਕਿਵੇਂ ਪਰਿਭਾਸ਼ਿਤ ਕਰੋਗੇ? ਕਿੰਨੇ ਹੀ ਟਿਕਟਾਂ ਨੇ, ਕਿੰਨੇ ਹੀ ਲੀਡਰ ਨੇ BJP ਦੇ ਵਿੱਚ ਜਿਹੜੇ ਕਿ ਪਰਿਵਾਰਵਾਦੀ ਸਲਤਨਤ ਦੇ ਤਹਿਤ ਬਣੇ ਹੋਏ ਨੇ, ਇਹਨਾਂ ਦੇ ਇੱਕ ਇਹਨਾਂ ਦੀ ਇੱਕ ਪੂਰੀ ਫਹਿਰਿਸਤ ਹੈਗੀ ਆ। ਸੋ ਇਹ ਚੀਜ਼ ਜਿਹੜੀ ਹੈਗੀ ਹੈ ਗੁੰਮਰਾਹਕੁੰਨ ਤਾਂ ਹੈ ਹੀ ਹੈ ਆ, ਤੇ ਨਾਲ ਹੀ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਆਵਾਮ ਦੀਆਂ ਅੱਖਾਂ ਵਿੱਚ ਵੀ ਘੱਟਾ ਪਾਉਣ ਵਾਲੀ ਗੱਲ ਹੈਗੀ ਆ ਕਿ ਜਿਵੇਂ ਤੁਸੀਂ ਆਪ ਸੁਥਰੇ ਬਣੇ ਹੋਏ ਹੋ ਤੇ ਦੂਜੇ ਪਾਸੇ ਜਿਹੜਾ ਕਹਿ ਰਹੇ ਹੈਗੇ ਹੋ ਕਿ ਨਹੀਂ ਜੀ ਇਹੋ ਜਿਹੀ ਕੋਈ ਗੱਲਬਾਤ ਹੈ ਹੀ ਨਹੀਂ ਗੀ। ਇੱਧਰ ਰਾਜਾ ਵੜਿੰਗ ਦੇ ਮਾਮਲੇ ਵਿੱਚ ਰਾਜਾ ਵੜਿੰਗ ਲੁਧਿਆਣੇ ਤੋਂ ਚੋਣ ਲੜ ਰਹੇ ਨੇ। ਕੱਲ੍ਹ ਉਹਨਾਂ ਨੇ ਆਪਣਾ ਰੋਡ ਸ਼ੋਅ ਕੀਤਾ, ਇਹਦੇ ਵਿੱਚ ਕਾਂਗਰਸੀ ਇਕਜੁੱਟ ਹੋਏ ਦਿਖਾਈ ਦਿੱਤੇ। ਇੱਦਾਂ ਮਹਿਸੂਸ ਹੋਇਆ ਕਿ ਲੱਗਿਆ ਕਿ ਭਾਈ ਹੁਣ ਜਿਹੜੇ ਕਾਂਗਰਸੀ ਹੈਗੇ ਨੇ ਉਹ ਇਕਜੁੱਟ ਨੇ, ਉਹ ਕਿਤੇ ਨਾ ਕਿਤੇ ਆਪਣੀ ਜਿਹੜੀ ਹੈਗੀ ਆ ਰਾਜਾ ਵੜਿੰਗ ਦੇ ਮੈਦਾਨ ਵਿੱਚ ਉਤਰਨ ਦੇ ਮਗਰੋਂ ਕਾਂਗਰਸ ਇਕਜੁੱਟ ਹੋ ਗਈ ਹੈ। ਜਿੰਨੇ ਵੀ ਕਾਂਗਰਸ ਦੇ ਲੋਕਲ ਲੈਵਲ ਦੇ ਲੀਡਰ ਨੇ ਕੱਲ੍ਹ ਉਹਨਾਂ ਨੇ ਉਹਨਾਂ ਦਾ ਜਿਹੜਾ ਸਵਾਗਤ ਕੀਤਾ। ਇੱਧਰ ਬਿੱਟੂ ਆ ਜਿਹੜੇ BJP ਦੇ ਜੋ ਕਾਂਗਰਸੀ ਛੱਡ ਕੇ ਗਏ ਨੇ, ਉਹਨਾਂ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਕਰਨਾ ਪਿਆ, ਨਾਨਕਸਰ ਤੋਂ ਉਹਨਾਂ ਨੂੰ ਵਾਪਸ ਪਰਤਣਾ ਪਿਆ। ਅਕਾਲੀ ਦਲ ਦੇ ਵਿੱਚੋਂ ਖਬਰ ਇਹ ਆ ਰਹੀ ਹੈ ਕਿ ਮਜੀਠੀਆ ਇੱਕ ਤਰ੍ਹਾਂ ਨਾਲ ਚੋਣ ਪ੍ਰਚਾਰ ਵਿੱਚੋਂ ਗਾਇਬ ਨੇ। ਕਈ ਲੋਕ ਕਹਿ ਰਹੇ ਨੇ ਕਿ ਸ਼ਾਇਦ ਉਹ ਇਸ ਲਈ ਗਾਇਬ ਨੇ ਕਿ ਪਰਮਿੰਦਰ ਢੀਂਡਸਾ ਨੂੰ ਟਿਕਟ ਨਹੀਂ ਦਿੱਤੀ ਗਈ। ਤੇ ਉਹ ਸੋਸ਼ਲ ਮੀਡੀਆ ਉੱਤੇ ਭਾਵੇਂ ਕਿ ਆਮ ਆਦਮੀ ਪਾਰਟੀ ਦੇ ਵਿਰੁੱਧ ਪੋਸਟਾਂ ਪਾਉਂਦੇ ਨੇ, ਲੇਕਿਨ ਅਕਾਲੀ ਦਲ ਦੇ ਲਈ ਚੋਣ ਪ੍ਰਚਾਰ ਲਈ ਖੁੱਲ੍ਹ ਕੇ ਆ ਨਹੀਂ ਰਹੇ ਹੈਗੇ। ਇਹਦੇ ਕਈ ਲੋਕ ਕਈ ਕਾਰਨ ਦੱਸੇ ਜਾ ਰਹੇ ਨੇ, ਪਰ ਵੱਡੀ ਖਬਰ ਇਹੀ ਆ ਰਹੀ ਹੈ ਕਿ ਅਸਲ ਵਿੱਚ ਕਾਰਨ ਜਿਹੜਾ ਹੈਗਾ ਉਹ ਦੱਸਿਆ ਜਾ ਰਿਹਾ ਕਿ ਭਾਈ ਉਹਨਾਂ ਦੀ ਅੰਦਰ ਖਾਤੇ ਕੋਈ ਨਾ ਕੋਈ ਨਾਰਾਜ਼ਗੀ ਚੱਲ ਰਹੀ ਹੈ, ਪਾਰਟੀ ਦੇ ਵਿੱਚ ਨਾਰਾਜ਼ਗੀ ਚੱਲ ਰਹੀ ਹੈ। ਚੰਨੀ ਆਪਣੇ ਹਲਕੇ ਵਿੱਚ ਕਹਿ ਰਹੇ ਨੇ ਕਿ ਉਹ ਜਿਹੜਾ ਸੂਬੇ ਦੇ ਵਿਕਾਸ ਕਰਨ ਲਈ ਪੂਰੀ ਬਾਹ ਲਾ ਦੇਣਗੇ। ਇਸ ਤਰ੍ਹਾਂ ਦਾ ਜਿਹੜਾ ਕੁੱਲ ਮਿਲਾ ਕੇ ਪ੍ਰਚਾਰ ਪੰਜਾਬ ਦੀਆਂ ਬਰੂਹਾਂ ਦੇ ਉੱਪਰ ਦੋਸਤੋ ਚੱਲ ਰਿਹਾ। ਇਹ ਪ੍ਰਚਾਰ ਅੱਗੇ ਕਿੱਥੇ ਤੱਕ ਜਾਊਗਾ, ਕਿਵੇਂ ਜਾਊਗਾ, ਮੈਨੂੰ ਲੱਗਦਾ ਇਹ ਦੇਖਣਾ ਹੋਏਗਾ। ਇੱਧਰ ਭਾਜਪਾ ਲਈ ਚਾਰ ਸੌ ਪਾਰ ਤੇ ਮਜ਼ਾਕ ਹੈ, ਤੇ ਇੱਕ ਚਾਰ ਸੌ ਪਾਰ ਇੱਕ ਤਰ੍ਹਾਂ ਦਾ ਮਜ਼ਾਕ ਬਣਿਆ ਹੋਇਆ, ਤੇ ਤਿੰਨ ਸੌ ਪਾਰ ਨਾਮੁਮਕਿਨ ਹੈ, ਦੋ ਸੌ ਪਾਰ ਦਾ ਜਿਹੜਾ ਹੈਗਾ ਉਹ ਬੜਾ ਔਖਾ ਵਾ। ਇਹ ਸ਼ਸ਼ੀ ਥਰੂਰ ਨੇ ਕਿਹਾ ਵੀ ਇੱਕ ਤਰ੍ਹਾਂ ਦਾ ਜੁਮਲਾ ਜਿਹੜਾ ਕਿ ਬੜਾ ਔਖਾ ਹੈਗਾ। ਤੇ ਦੂਜੇ ਪਾਸੇ ਮਨੀਪੁਰ ਦੀ ਹਿੰਸਾ ਦੀ ਗੱਲ ਕਰੀਏ ਮਿੱਤਰੋ, ਮਨੀਪੁਰ ਦੇ ਵਿੱਚ ਜਿਹੜਾ ਹੈਗਾ ਹਿੰਸਾ ਨੂੰ ਪੂਰਾ ਇੱਕ ਸਾਲ ਹੋ ਗਿਆ, ਜਿੱਥੇ ਮੈਤਈ ਤੇ ਕੁਕਈ ਭਾਈਚਾਰਿਆਂ ਦੇ ਵਿੱਚ ਕਾਫੀ ਆਪਸ ਦੇ ਵਿੱਚ ਤੁਸੀਂ ਦੇਖੋ ਕਿ ਇਹਨਾਂ ਵਿੱਚ ਇੰਨਾ ਰਫੜ ਪਿਆ ਹੋਇਆ, ਇੰਨਾ ਵਿਰੋਧਾਭਾਸ ਹੋਇਆ ਹੋਇਆ ਵਾ ਵੀ ਇਹ ਆਪਸ ਵਿੱਚ ਇਕੱਠੇ ਨਹੀਂ ਇਸ ਸਮੇਂ ਹੈਗੇ। ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਸੂਰਤ ਹਾਲ ਬਣੀ ਹੋਈ ਹੈ। ਇਹ ਸੂਰਤ ਹਾਲ ਦੇ ਵਿੱਚੋਂ ਮਹੀਨੇ ਵਿੱਚ ਇੱਕ ਵਾਰ ਜਿਹੜਾ ਇਹੋ ਜਿਹਾ ਸੰਪਰਕ ਹੁੰਦਾ, ਸੂਬੇ ਵਿੱਚ ਸ਼ਾਂਤੀ ਜਿਹੜੀ ਘਟਦੀ ਰਹੀ ਹੈ, ਸ਼ਾਂਤੀ ਦੀ ਸੰਭਾਵਨਾ ਨਹੀਂ ਰਹੀ। ਇਹਦੇ ਲਈ ਸਰਕਾਰ ਪੂਰੀ ਤਰ੍ਹਾਂ ਜ਼ਿੰਮੇਵਾਰ ਹੈਗੀ ਹੈ। ਦੂਜੇ ਪਾਸੇ ਦਿੱਲੀ ਦੇ ਸਕੂਲਾਂ ਦੇ ਵਿੱਚ ਬੰਬ ਦੀ ਧਮਕੀ ਦਾ ਮਕਸਦ ਦਹਿਸ਼ਤ ਫੈਲਾਉਣਾ, ਪੁਲਿਸ ਨੇ ਕਿਹਾ। ਕੱਲ੍ਹ ਦੋ ਸੌ ਦੇ ਕਰੀਬ ਸਕੂਲਾਂ ਦੇ ਵਿੱਚ ਇੱਕ ਚੇਤਾਵਨੀ ਆਈ ਸੀਗੀ ਕਿ ਭਾਈ ਇੱਥੇ ਬੰਬ ਵਿਸਫੋਟ ਦੀ ਘਟਨਾ, ਈਮੇਲ ਆਈ ਸੀਗੀ। ਉਸ ਤੋਂ ਬਾਅਦ ਵਿੱਚ ਭਾਵੇਂ ਕਿ ਹਫੜਾ ਤਫੜੀ ਮੱਚੀ, ਪਰ ਇਹੋ ਜਿਹਾ ਕੁਝ ਹੋਇਆ ਨਹੀਂ। ਦਿੱਲੀ ਪੁਲਿਸ ਨੇ ਹੁਣ ਕਿਹਾ ਕਿ ਅਸਲ ਵਿੱਚ ਇਹਦਾ ਵੱਡਾ ਕਾਰਨ ਹੈਗਾ ਕਿ ਇੱਥੇ ਸਿਰਫ ਤੇ ਸਿਰਫ ਲੜਾਉਣਾ ਚਾਹੁੰਦੇ ਸੀਗੇ, ਹੋਰ ਕੁਝ ਨਹੀਂ। ਬਸਪਾ ਨੂੰ ਕਾਨੂੰਨ ਦਾ ਰਾਜ ਦੇਣ ਦੀ ਲਈ ਬੁਲਡੋਜ਼ਰ ਦੀ ਲੋੜ ਨਹੀਂ। ਮਮਤਾ ਬੈਨਰਜੀ ਕਹਿ ਰਹੀ ਹੈ ਕਿ ਜੇਕਰ ਬੁਲਡੋਜ਼ਰ ਦੇ ਰਾਜ ਨੂੰ ਭਜਾਉਣਾ ਤਾਂ ਫਿਰ ਮਮਤਾ ਦੇ ਰਾਜ ਨੂੰ ਲਿਆਉਣਾ ਪਏਗਾ। ਉਮਰ ਅਬਦੁੱਲਾ ਨੇ ਜਿਹੜਾ ਹੈਗਾ ਤੇ ਫਯਾਰ ਫਿਆਜ਼ ਮੀਰ ਵੱਲੋਂ ਬਾਰਾਮੂਲਾ ਹਲਕੇ ਤੋਂ ਨਾਮਜ਼ਦਗੀ ਪੱਤਰ ਭਰੇ ਗਏ ਨੇ। ਜੰਮੂ ਐਂਡ ਕਸ਼ਮੀਰ ਦੇ ਵਿੱਚ ਸਿਆਸੀ ਸਰਗਰਮੀਆਂ ਜਿਹੜੀਆਂ ਹੈਗੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ ਜੀ। ਇਹ ਸਿਆਸੀ ਸਰਗਰਮੀਆਂ ਅੱਗੇ ਕਿੱਥੇ ਤੱਕ ਜਾਂਦੀਆਂ ਨੇ, ਇਹ ਮੈਨੂੰ ਲੱਗਦਾ ਕਿ ਦੇਖਣਾ ਹੋਏਗਾ। ਪੈਲਸਟੀਨ ਪੱਖੀ ਸੈਂਕੜੇ ਪ੍ਰਦਰਸ਼ਨਕਾਰੀਆਂ ਵੱਲੋਂ ਵਰਸਿਟੀ ਕੈਂਪਸ ਦੇ ਵਿੱਚ ਡਟੇ ਹੋਏ ਨੇ। ਇਹ ਗੱਲ ਜਿਹੜੀ ਹੈਗੀ ਲਾਸ ਏਂਜਲਸ ਦੇ ਵਿੱਚ ਆਈ ਹੈ, ਕੈਲੀਫੋਰਨੀਆ ਦੇ ਵਿੱਚ ਵੀ ਪੈਲਸਟੀਨ ਦੇ ਹੱਕ ਦੇ ਵਿੱਚ ਨਾਅਰੇ ਲੱਗ ਰਹੇ ਨੇ। ਇੱਥੋਂ ਇਹ ਪਤਾ ਲੱਗਦਾ ਕਿ ਜਿੱਥੇ ਸਾਡੇ ਹਿੰਦੁਸਤਾਨ ਦੀ ਸਰਕਾਰ ਜਿਹੜੀ ਹੈ ਉਹ ਪੈਲਸਟੀਨ ਦੇ ਹੱਕ ਦੇ ਵਿੱਚ ਨਾਅਰੇ ਲਾਉਣ ਤੋਂ ਘਬਰਾ ਜਾਂਦੀ ਹੈ, ਅਮਰੀਕਾ ਜਿਹੜਾ ਕਿ ਦੁਨੀਆ ਦਾ ਆਪਣੇ ਆਪ ਨੂੰ ਵੱਡਾ ਮੁਲਕ ਕਹਾਉਂਦਾ, ਉਹਦੇ ਵਿੱਚ ਵੀ ਜਿਹੜਾ ਉਹ ਖੁਦ ਸਾਮਰਾਜੀ ਮੁਲਕ ਹੈ, ਉਹ ਖੁਦ ਜਿਹੜਾ ਹੈਗਾ ਇਜ਼ਰਾਈਲ ਪੱਖੀ ਹੈ, ਇਹਦੇ ਬਾਵਜੂਦ ਉਸ ਅਮਰੀਕਾ ਦੇ ਵਿੱਚ ਉਸ ਅਮਰੀਕਾ ਸਰਕਾਰ ਦੀ ਨੀਤੀ ਦੇ ਵਿਰੁੱਧ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਪ੍ਰੋਟੈਸਟ ਹੁੰਦੇ ਨੇ। ਇਹ ਉਹਨਾਂ ਮੁਲਕਾਂ ਦਾ ਜਿਹੜਾ ਇੱਕ ਲਿਬਰਲ ਪਣ ਵੀ ਹੈ, ਜਿਹੜਾ ਉੱਥੇ ਕਾਫੀ ਸਪੇਸ ਆ ਡੈਮੋਕ੍ਰੈਟਿਕ, ਇਹ ਉਹਦੀ ਮੂੰਹ ਬੋਲਦੀ ਤਸਵੀਰ ਹੈਗੀ ਆ। ਜਦ ਕਿ ਭਾਰਤ ਜਦੋਂ ਵਿਸ਼ਵ ਗੁਰੂ ਬਣਨਾ ਚਾਹੁੰਦਾ, ਉੱਥੇ ਜਿਹੜਾ ਨਾਗਰਿਕ ਅਧਿਕਾਰਾਂ ਦਾ ਹਾਲ ਜਿਹੜਾ ਲਗਾਤਾਰ ਉਹਦਾ ਗ੍ਰਾਫ ਡਿੱਗਦਾ ਜਾ ਰਿਹਾ ਹੈਗਾ। ਇੱਧਰ ਨਰਿੰਦਰ ਮੋਦੀ ਉੱਤੇ ਰਾਹੁਲ ਗਾਂਧੀ ਨੇ ਕਿਹਾ ਕਿ ਅਸਲ ਵਿੱਚ ਹੱਕ ਪ੍ਰਸਤਾਂ ਨੂੰ ਨਕਸਲੀ ਆਖਣ ਲਈ ਜਿਹੜਾ ਨੱਡਾ ਹੋ ਗਿਆ ਜਾਂ BJP ਦੇ ਹੋਰ ਆਗੂ ਹੋ ਗਏ, ਉਹ ਦੋਸ਼ੀ ਨੇ। ਤੇ ਦੂਜੇ ਪਾਸੇ ਪ੍ਰਿਯੰਕਾ ਗਾਂਧੀ ਦਾ ਵੀ ਇਹੀ ਬਿਆਨ ਆ ਕਿ ਭਾਈ ਨਰਿੰਦਰ ਮੋਦੀ ਲਗਾਤਾਰ ਆਪਣੇ ਆਪਣੀ ਜਿਹੜੀ ਹਕੀਕਤ ਨੂੰ ਲੁਕਾਉਣ ਦੇ ਲਈ ਝੂਠ ਦਾ ਆਸਰਾ ਲੈ ਰਹੇ ਨੇ। ਇਹ ਜਿਹੜਾ ਝੂਠ ਹੈ ਉਹ ਅਸਲ 'ਚ ਬਾਰ-ਬਾਰ ਜਿਹੜਾ ਹੈਗਾ ਨਹੀਂ ਚੜ੍ਹਦਾ ਹੈਗਾ, ਅੰਜਾਮ ਤੇ ਜਾਂਦਾ ਹੁੰਦਾ। ਸੋ ਇਸ ਤਰ੍ਹਾਂ ਦੀਆਂ ਜੋ ਦੋਸਤੋ ਖਬਰਾਂ ਸਾਡੇ ਸਾਹਮਣੇ ਆ ਰਹੀਆਂ ਨੇ, ਚੋਣਾਂ ਦਾ ਮਾਹੌਲ ਜਿਵੇਂ ਜਿਵੇਂ ਮਗਨ ਲੱਗਿਆ ਹੋਇਆ ਤਿਉਂ-ਤਿਉਂ ਚੀਜ਼ਾਂ ਆ ਰਹੀਆਂ। ਉਹ ਅੰਮ੍ਰਿਤਸਰ ਤੋਂ ਵੀ ਕਹਿੰਦੇ ਕਿ taranjit singh sandhu ਜਿੱਥੋਂ ਚੋਣ ਲੜ ਰਹੇ ਨੇ, ਉਹ ਹੁਣ ਕਹਿੰਦੇ ਕਿ ਬਹੁਤ ਵੱਡਾ ਗੱਫਾ ਛੱਫਾ ਲੈ ਕੇ ਆ ਰਹੇ ਨੇ। ਉਹ ਗੱਫਾ ਛੱਫਾ ਵੀ ਐਨ ਆਰ ਆਈਜ਼ ਨੂੰ ਕਹਿ ਰਹੇ ਨੇ, ਜਿਹੜੇ ਪੰਜਾਬੀ ਨਹੀਂ ਮਤਲਬ ਭਾਰਤੀ ਮੂਲ ਦੇ ਨੇ, ਵੀ ਅੰਮ੍ਰਿਤਸਰ ਦੇ ਵਿੱਚ ਚੰਗਾ ਤੁਸੀਂ ਪੈਸਾ ਦਿਓ, ਫੰਡ ਦਿਓ। ਸੋ ਫੰਡ ਦਾ ਫੰਡ ਆਊ ਕਿ ਨਹੀਂ ਤਾਂ ਪਤਾ ਨਹੀਂ, ਪਰ ਚੋਣਾਂ ਨੂੰ ਲੁਭਾਉਣ ਦੇ ਲਈ ਇਹ ਕਿੰਨਾ ਕਾਰਗਰ ਸਾਬਤ ਹੋਏਗਾ ਇਹ ਦੇਖਣਾ ਹੋਏਗਾ। ਕਿਉਂਕਿ ਇਹਦੇ ਵਿੱਚ ਹੁੰਦਾ ਕੀ ਹੈ ਕਿ ਜਦੋਂ ਤੁਹਾਡਾ ਆਪਣਾ ਕੋਈ ਮਾਸ ਬੇਸ ਨਾ ਹੋਵੇ, ਫਿਰ ਤੁਸੀਂ ਜਿਹੜਾ ਆਪਣਾ ਤੁਹਾਡੇ ਤੁਸੀਂ ਸਫੀਰ ਰਹੇ ਹੋਏ ਹੋ ਉੱਥੇ ਅਮਰੀਕਾ ਦੇ, ਉਹ ਸਫੀਰ ਹੋਣ ਦੇ ਜਿਹੜੇ ਪੁਰਾਣੇ ਇੱਕ ਲਿੰਕ ਹੁੰਦੇ ਨੇ, ਸੋਰਸ ਹੁੰਦੇ ਨੇ, ਉਹਨਾਂ ਨੂੰ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ। ਇਹ ਵੀ ਠੀਕ ਹੈ ਕਿ ਜਿਹੜਾ ਨਾਨ ਪੰਜਾਬੀ ਇੱਕ ਐਨ ਆਰ ਆਈ ਸੈਕਸ਼ਨ ਹੈਗਾ ਉਹ ਵੱਡੇ ਪੱਧਰ ਤੇ ਆਪਾਂ ਨੂੰ ਪਤਾ ਵੀ BJP ਦੇ ਨਾਲ ਜੁੜਿਆ ਹੋਇਆ, ਹੋ ਸਕਦਾ ਕਿ ਉਹ ਇਹੋ ਜਿਹਾ ਭਰੋਸਾ ਦੇ ਦੇਵੇ, ਕੁਝ ਪੈਸਾ ਵੀ ਦੇ ਦੇ, ਪਰ ਇੱਕਦਮ ਦੇਵੇਗਾ ਉਹਦੀ ਹਾਲੇ ਕੋਈ ਗਰੰਟੀ ਨਹੀਂ ਹੈਗੀ। ਸੋ ਇਹ ਕੁਝ ਖਬਰਾਂ ਨੇ ਦੋਸਤੋ, ਇਹਦੇ ਉੱਤੇ ਆਪਾਂ ਗੱਲਬਾਤ ਕੀਤੀ ਹੈ। ਹੁਣ ਆਪਣੀ ਸਾਂਝ ਸੋਮਵਾਰ ਨੂੰ ਪਏਗੀ। ਸੋਮਵਾਰ ਨੂੰ ਜਿਹੜਾ ਹੈਗਾ ਭਾਰਤ, ਪੰਜਾਬ ਤੇ ਦੁਨੀਆ ਦੀਆਂ ਖਬਰਾਂ ਦੇ ਉੱਤੇ ਚਰਚਾ ਕਰਾਂਗੇ। ਦੇਖਾਂਗੇ ਕਿ ਕੀ ਹੋ ਰਿਹਾ ਸਾਡੇ ਗਵਾਂਢੀ ਮੁਲਕ ਵਿੱਚ, ਕੀ ਹੋ ਰਿਹਾ, ਉਦੋਂ ਤੱਕ ਹੋਰ ਨਵਾਂ ਕੁਝ ਕੀ ਹੁੰਦਾ ਹੈਗਾ। ਭਾਰਤ ਦੀਆਂ ਜਿਹੜੀਆਂ ਚੋਣਾਂ ਨੇ ਉਹ ਆਪਣੇ ਅੰਜਾਮ ਤੇ ਜਾਣਗੀਆਂ, ਉਦੋਂ ਤੱਕ ਜਿਹੜਾ ਹੈਗਾ ਨਵਾਂ ਕੋਈ ਵਿਗਲ ਵੱਜੇਗਾ ਕਿ ਨਹੀਂ ਵੱਜੇਗਾ, ਪ੍ਰਧਾਨ ਮੰਤਰੀ ਦੇ ਜਿਹੜੇ ਹੈਗੇ ਆ ਭਾਸ਼ਣ ਅੱਗੇ ਜਾ ਕੇ ਕਿਸ ਰੂਪ ਦੇ ਵਿੱਚ ਕੀ ਰੂਪ ਲੈਂਦੇ ਨੇ, ਉਹਦੀ ਗੱਲਬਾਤ ਕਰਾਂਗੇ। ਸੋ ਆਪਣੀ ਹੁਣ ਜਿਹੜੀ ਅਗਲੀ ਸਾਂਝ ਹੈਗੀ ਆ ਮਿੱਤਰੋ, ਉਹ ਹੁਣ ਸੋਮਵਾਰ ਨੂੰ ਪਏਗੀ। ਤਦ ਤੱਕ ਲਈ ਇਜਾਜ਼ਤ ਦਿਓ, ਸ਼ੁਕਰੀਆ, ਮਿਹਰਬਾਨੀ ਦੋਸਤੋ।